ਲੋ ਜੀ, ਫਾਜ਼ਿਲਕਾ ਦੇ ਵਿੱਚ ਪੰਜਾਬ ਸਰਕਾਰ ਦੀ ਡੀਅਰ ਲਾਟਰੀ ਦਾ ਇੱਕ ਹੋਰ ਇਨਾਮ ਨਿਕਲਿਆ ਹੈ। ਇਹ ਇਨਾਮ ਪੁਲਿਸ ਕਰਮਚਾਰੀ ਨੂੰ ਨਿਕਲਿਆ ਹੈ, ਜਿਸ ਨੇ ਬੀਤੀ ਰਾਤ ਹੀ ਲਾਟਰੀ ਦਾ ਟਿਕਟ ਖਰੀਦਿਆ ਸੀ ਅਤੇ ਅੱਜ ਉਸ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਦੂਸਰਾ ਇਨਾਮ ਨਿਕਲਿਆ ਹੈ। ਜਾਣਕਾਰੀ ਦਿੰਦੇ ਹੋਏ ਹਰਬੰਸ ਲਾਟਰੀ ਸਟਾਲ ਦੇ ਸੰਚਾਲਕ ਹਰਬੰਸ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਡੇਢ ਮਹੀਨਾ ਪਹਿਲਾਂ ਹੀ ਲਾਟਰੀ ਦਾ ਕੰਮ ਸ਼ੁਰੂ ਕੀਤਾ ਗਿਆ ਸੀ ਅਤੇ ਬੀਤੀ ਰਾਤ ਇੱਥੋਂ ਏਐਸਆਈ ਜਸਵੰਤ ਸਿੰਘ ਆਪਣੀ ਡਿਊਟੀ ਖਤਮ ਕਰਕੇ ਸਬਜ਼ੀ ਲੈ ਰਹੇ ਸਨ ਤਾਂ ਉਹਨਾਂ ਨੇ ਉਸ ਨੂੰ ਆਵਾਜ਼ ਲਗਾਈ ਅਤੇ ਲੋਟਰੀ ਦਾ ਟਿਕਟ ਦੇ ਦਿੱਤਾ, ਜਿਸ ਤੋਂ ਬਾਅਦ ਛੇ ਰੁਪਏ ਵਾਲੀ ਲਾਟਰੀ ਦੇ ਵਿੱਚ ਉਹਨਾਂ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ। ਉਹਨਾਂ ਨੇ ਕਿਹਾ ਕਿ ਇਹ ਦੂਸਰਾ ਇਨਾਮ ਹੈ ਅਤੇ ਪਹਿਲਾ ਇਨਾਮ ਇੱਕ ਕਰੋੜ ਰੁਪਇਆ ਸੀ। ਉਹਨਾਂ ਨੇ ਕਿਹਾ ਕਿ ਹੁਣ ਏਐਸਆਈ ਜਸਵੰਤ ਸਿੰਘ ਪੰਤਾਲੀ ਹਜ਼ਾਰ ਰੁਪਏ ਦੇ ਮਾਲਕ ਬਣ ਗਏ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਟਾਲ ਤੇ ਹਰ ਤਰ੍ਹਾਂ ਦੀ ਲਾਟਰੀ ਉਪਲਬਧ ਹੈ ਅਤੇ ਪੰਜਾਬ ਸਰਕਾਰ ਤੋਂ ਮਨਜ਼ੂਰਸ਼ੁਦਾ ਲਾਟਰੀ ਉਹਨਾਂ ਦੇ ਕੋਲ ਮਿਲਦੀ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ।
ਕਿਸ ਚੀਜ਼ ਦਾ ਕਾਰੋਬਾਰ ਹੈ ਆਪਣਾ?
ਸਰ, ਮੈਂ ਲਾਟਰੀ ਦਾ ਕੰਮ ਸ਼ੁਰੂ ਕੀਤਾ ਜੀ।
ਠੀਕ ਹੈ।
ਹਾਂਜੀ।
ਇਹ ਕਿੱਥੇ ਲਗਾਈ ਗਈ ਸਟਾਲ?
ਸਾਰੇ ਲਾਟਰੀ ਮੇਰੀ ਆ ਬਾਜ਼ਾਰ 'ਚ।
ਮੇਰੇ ਵੀ ਕੀ ਕਹਿਣਾ ਚਾਹੋਗੇ?
ਹਾਂਜੀ। ਸਾਰੇ ਸਾਡੇ ਕੋਲੇ ਥਾਣੇਦਾਰ ਸਾਹਿਬ ਨੇ ਜਸਵੰਤ ਸਿੰਘ ਜੀ, ਇਹ ਰਾਤ ਟੱਪੇ ਜਾਂਦੇ ਸੀ, ਮੈਂ ਇਹਨਾਂ ਨੂੰ ਆਵਾਜ਼ ਮਾਰੀ ਜੀ ਵੀ ਤੁਸੀਂ ਲਾਟਰੀ ਪਾ ਕੇ ਜਾਓ, ਅਸੀਂ ਨਵਾਂ ਕੰਮ ਸ਼ੁਰੂ ਕੀਤਾ ਜੀ।
ਹਾਂਜੀ। ਹਾਂਜੀ।
ਹਾਂਜੀ, ਤੇ ਲਾਟਰੀ ਪਾ ਕੇ ਗਏ ਨੇ। ਇਹ ਟਿਕਟ ਨੰਬਰ ਆ ਜੀ ਜ਼ੀਰੋ ਸੰਤਾਲੀ ਛਿਆਹਠ, ਜ਼ੀਰੋ ਸੰਤਾਲੀ ਛਿਆਹਠ। ਸੈਕਿੰਡ ਪ੍ਰਾਈਜ਼ ਨਿਕਲਿਆ ਜੀ ਪੰਤਾਲੀ ਹਜ਼ਾਰ ਦਾ।
ਅੱਛਾ ਜੀ, ਇਹ ਕਿੰਨੀ ਦੇਰ ਤੋਂ ਇੱਥੇ ਸਟਾਲ ਤੁਸੀਂ ਲਗਾ ਰਹੇ ਜੀ?
ਸਰ, ਸਾਨੂੰ ਤਕਰੀਬਨ ਤਕਰੀਬਨ ਡੇਢ ਮਹੀਨਾ ਹੋ ਗਿਆ ਜੀ ਇੱਥੇ ਸਟਾਲਾਂ ਦੇ।
ਪਹਿਲੇ ਵੀ ਕੋਈ ਇਸ ਤਰ੍ਹਾਂ ਦਾ ਇਨਾਮ ਨਿਕਲਿਆ ਜੀ?
ਹਾਂਜੀ ਸਰ, ਪਹਿਲਾਂ ਵੀ ਨਾਮ ਕਈ ਨਿਕਲੇ ਨੇ, ਛੋਟੇ ਨਾਮ ਨਿਕਲੇ ਨੇ ਜੀ।
ਛੋਟੇ ਇਨਾਮ।
ਹਾਂਜੀ।
ਇਹ ਵੱਡਾ ਇਨਾਮ ਪਹਿਲੀ ਵਾਰੀ ਨਿਕਲਿਆ?
ਹਾਂਜੀ, ਪਹਿਲੀ ਵਾਰੀ ਨਿਕਲੇ।
ਠੀਕ ਹੈ ਜੀ। ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਰਾਤ ਡਿਊਟੀ ਤੋਂ ਆ ਰਿਹਾ ਸੀ ਤੇ ਇਹ ਤੋਂ ਸਬਜ਼ੀ ਖਰੀਦਣ ਲੱਗਿਆ ਤੇ ਇਹ ਪਹਿਲਾਂ ਵੀ ਸਾਡੀ ਇਹਨਾਂ ਨਾਲ ਜਾਣ ਪਛਾਣ ਹੈ, ਕਿਉਂਕਿ ਇਹ ਵਕੀਲ ਪਰਮਜੀਤ ਸਿੰਘ ਕੋਲ ਕੰਮ ਕਰਦੇ ਸੀਗੇ ਉਦੋਂ ਤੋਂ, ਤੇ ਇਹਨਾਂ ਨੇ ਆਵਾਜ਼ ਮਾਰੀ, ਆਪਾਂ ਕੰਮ ਸ਼ੁਰੂ ਕੀਤਾ ਨਵਾਂ ਤੇ ਆਂਦਾ ਲਾਟਰੀ ਪਾਓ।
ਜੀ ਸਰ। ਠੀਕ ਹੈ ਜੀ। ਹਾਂਜੀ।
ਮੈਂ ਕਿਹਾ ਚਲੋ ਲਿਆਓ, ਤੁਹਾਡਾ ਵੀ ਮਾਣ ਕਰ ਦਿੰਦੇ ਆ ਜੀ। ਸਾਨੂੰ ਉਹ ਉਹਦੇ ਚੋਂ ਅੱਜ ਇਹਨਾਂ ਦੁਪਹਿਰੇ ਮੈਨੂੰ ਫੋਨ ਕੀਤਾ ਸੀ ਕਿ ਤੁਹਾਡਾ ਦੂਜਾ ਪ੍ਰਾਈਜ਼ ਆਇਆ, ਤੇ ਮੈਂ ਹੁਣ ਇਹਨਾਂ ਨੇ ਮੈਨੂੰ ਬੁਲਾਇਆ। ਤੇ
ਸਰ, ਕਿੰਨੇ ਦੀ ਲਾਟਰੀ ਸੀ ਇਹ?
ਇਹ ਲਾਟਰੀ ਡੇਢ ਸੌ ਦੇ ਸੀਗਾ, ਮੈਂ ਪੱਚੀ ਟਿਕਟਾਂ।
ਡੇਢ ਸੌ ਦੀ ਪੱਚੀ ਟਿਕਟਾਂ।
ਪੱਚੀ ਹੁੰਦੀਆਂ ਨਾ, ਪੱਚੀ ਟਿਕਟਾਂ।
ਹਾਂਜੀ,
ਤੇ ਕਿੰਨੇ ਦਾ ਇਨਾਮ ਨਿਕਲਿਆ ਸਰ?
ਇਹ ਪੰਤਾਲੀ ਹਜ਼ਾਰ ਰੁਪਏ।
ਪੰਤਾਲੀ ਹਜ਼ਾਰ। ਇੱਕ ਟਿਕਟ ਕਿੰਨੇ ਦੀ ਪੈ ਗਈ ਜੀ ਉਸ ਹਿਸਾਬ ਨਾਲ?
ਛੇ ਰੁਪਏ ਦੀ ਆਉਂਦੀ ਹੈ ਜੀ।
ਛੇ ਰੁਪਏ ਦੀ ਟਿਕਟ ਦੇ ਵਿੱਚੋਂ ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ।
ਹਾਂਜੀ।
ਕੀ ਕਹਿਣਾ ਚਾਹੋਗੇ, ਜਿਵੇਂ ਇਹ ਲਾਟਰੀ ਨਿਕਲੀ ਹੈ, ਲੈ ਵੀ ਛੋਟਾ ਜਿਹਾ ਪ੍ਰਾਈਜ਼ ਹੈ, ਵੀ ਜਨਤਾ ਨੂੰ ਇਹ ਕੀ ਸੰਦੇਸ਼ ਦੇਣਾ ਚਾਹੋਗੇ?
ਜਨਤਾ ਨੂੰ ਇਹ ਇੱਕ ਮਨੋਰੰਜਨ ਜਿਹਾ ਹੈ ਜੀ, ਜੋ ਜਿਨ੍ਹਾਂ ਨੂੰ ਆ ਜਾਂਦੇ ਜੀ ਉਹਨਾਂ ਵਾਸਤੇ ਖੁਸ਼ੀ ਦੀ ਹੈ ਲਹਿਰ ਹੈ ਜੀ।
ਹਾਂਜੀ। ਠੀਕ ਹੈ ਜੀ।
ਦੇਖੋ, ਇਹ ਕ- ਕੋਈ ਮਾੜੀ ਗੱਲ ਨਹੀਂ ਕਿ ਗੌਰਮੈਂਟ ਵੱਲੋਂ ਇਹ ਜਾਂ ਲਾਟਰੀ ਸ਼ੁਰੂ ਕੀਤੀਆਂ ਗਈਆਂ ਤੇ ਕੋਈ ਵੀ ਆਪਦਾ ਆਨੰਦ ਮਾਣ ਸਕਦਾ ਹੈ, ਕੋਈ ਪਾ ਕੇ ਜਿਹਨੂੰ ਨਿਕਲੇਗਾ ਆਪਦਾ ਕਾਰੋਬਾਰ ਕਰ ਸਕਦਾ, ਕੁਛ ਵੀ ਕਰ ਸਕਦਾ ਹੈ। ਆਪਾਂ ਤਾਂ ਵੈਸੇ ਵੀ ਸ਼ੌਂਕੀਆ ਤੌਰ ਤੇ ਮੈਨੂੰ ਆਵਾਜ਼ ਮਾਰੀ ਭਰਾ ਕਰਨਗੇ ਤੇ ਅਸੀਂ ਲਾਟਰੀ ਪਾਤੀ, ਸਾਨੂੰ ਉਹਦੇ ਚ ਪੰਤਾਲੀ ਹਜ਼ਾਰ।
ਕਿੰਨੀ ਕੁ ਖੁਸ਼ੀ, ਅ, ਚਾਹੇ ਛੋਟਾ ਜਿਹਾ ਹੀ ਹੈ, ਪੰਤਾਲੀ ਪੰਤਾਲੀ ਹਜ਼ਾਰ।
ਨਹੀਂ, ਬਹੁਤ ਖੁਸ਼ੀ ਆ ਜੀ, ਬਹੁਤ ਖੁਸ਼ੀ, ਬਹੁਤ ਖੁਸ਼ੀ ਜੀ। ਦੇਖੋ, ਇਨਾਮ ਤਾਂ ਭਾਵੇਂ ਕੁਛ ਵੀ ਹੋਵੇ ਜੀ, ਇਨਾਮ ਤਾਂ ਇਨਾਮ ਹੈ ਜੀ।
ਬਿਲਕੁਲ ਜੀ, ਇਨਾਮ ਤੋਂ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਐਸ ਆਈ ਜਸਵੰਤ ਸਿੰਘ, ਮੈਂ ਸਿਟੀ ਜਲਾਲਾਬਾਦ।
ਕਿੱਥੇ ਡਿਊਟੀ ਹੈ ਜੀ ਸਰ ਆਪਣੀ? ਸਿਟੀ ਜਲਾਲਾਬਾਦ।
ਹਾਂਜੀ।
ਠੀਕ ਹੈ, thank you.